ਹਾਂਜੀ ਦੋਸਤੋ, ਰਿੰਗ ਪਏ ਹੋਣ, ਪਿਸਟਨ ਵਿੱਚ ਹੋਣ ਤੇ ਸਲੀਬਾਂ ਦੇ ਉੱਪਰ face ਦਾ ਫਰਕ ਹੋਵੇ ਬਲਾਕ ਦਾ, ਤੇ ਉਹ face ਨੂੰ ਕਿਵੇਂ ਉਤਾਰਨਾ ਹੈ, ਅੱਜ ਆਪਾਂ ਇਸ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ। ਛੋਟੇ ਹਾਥੀ ਦਾ ਲਿਆ ਆਪਾਂ ਹੈੱਡ, ਐਮਰੀ ਦੇ ਨਾਲ ਦੋਨਾਂ ਬਲਾਕਾਂ ਨੂੰ, ਇੱਕ ਬਲਾਕ ਤੇ ਇੱਕ ਹੈੱਡ ਆਪਸ ਵਿੱਚ ਘਸਾਇਆ। ਕਿਵੇਂ ਘਸਾਇਆ ਜਾਂਦਾ, ਇਹਦੀ ਚਾਲ ਕਿਵੇਂ ਲੰਬੀ ਕਰੀਦੀ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਾਰਟ 2 ਹੈ, ਪਾਰਟ 3 ਦੇ ਵਿੱਚ ਆਪਾਂ ਕੁਝ ਤੁਹਾਨੂੰ ਹੋਰ ਦਿਖਾਵਾਂਗੇ। Preet Motors Moga, video like, share and comment ਜ਼ਰੂਰ ਕਰਿਓ। ਗ੍ਰੀਨ ਇੰਜੀਨੀਅਰਿੰਗ ਵਰਕਸ ਦੀ ਆਪਾਂ ਲਵਾਂਗੇ ਹੈਲਪ। ਆਜੋ ਵੀਡੀਓ ਦੇਖੋ ਜਰਾ, ਕੰਟੀਨਿਊਸ ਕਰਿਓ। ਸੀ ਉਹ ਬੰਦੇ ਸਮਝ ਸਕਦੇ ਆ ਜਿਹੜੇ ਕੰਮ ਨੂੰ ਜਾਣਦੇ ਆ। ਚਾਲ ਥੋੜ੍ਹੀ ਸੀ, ਜਿੰਨੀ ਚਾਲ ਇਹਦੀ ਵਧੀਆ ਰਹੂਗੀ, ਲੰਬਾ ਹੈੱਡ ਉੱਪਰ ਬਲਾਕ ਦੇ ਰਾਈਟ ਲੈਫਟ ਅੱਗੇ ਪਿੱਛੇ ਹੋਊਗਾ ਤਾਂ face ਬਹੁਤ ਵਧੀਆ ਲੱਥੂਗਾ। ਸੋ ਉਹਦੇ ਵਾਸਤੇ ਆਪਾਂ ਜਿਹੜੀ ਪਾਣੀ ਵਾਲੀ ਪਾਈਪ ਹੈ ਉਹ ਖੋਲ੍ਹਣ ਲੱਗੇ ਹਾਂ, ਜਿਹੜੀ ਆਇਲ ਕੂਲਰ ਨੂੰ ਜਾਂਦੀ ਹੈ। ਸੋ ਦੋਸਤੋ, ਅਸੀਂ ਤਾਂ ਇਸੇ ਗੱਲ ਤੋਂ ਡਰਦੇ ਰਹਿੰਦੇ ਯਾਰ ਕੋਈ ਗਲਤ ਕਮੈਂਟ ਪਾ ਦੂ, ਪਾ ਦੂ ਤੇ ਪਾ ਦੇ ਯਾਰ। ਹੁਣ ਆਹ ਬੋਲਟ ਆ ਜਿਹੜੇ, ਇਹ ਸਲਿੱਪ ਹੈ। ਤਿੰਨ ਵਾਰੀ ਇੰਜਣ ਪਹਿਲਾਂ ਖੋਲ੍ਹਿਆ, ਸਾਡੇ ਵਾਰੀ ਕਸਟਮਰ ਦੇ ਕੋਲੇ ਬਜਟ ਹਿੱਲ ਚੁੱਕਾ ਹੈ। ਜਿੰਨਾ ਕੁ face ਲਾਹ ਰਹੇ ਸੀ ਤਾਂ ਇਸ ਥਾਂ ਦੇ ਉੱਤੇ ਬਲਾਕ ਆ ਜਾਂ ਹੈੱਡ ਲੱਗ ਹੀ ਨਹੀਂ ਰਿਹਾ। ਇਹ ਉਦੋਂ ਲੱਗੂਗਾ ਜਦੋਂ ਚੰਗੀ ਤਰ੍ਹਾਂ ਇਹ 'ਤੇ ਰਗੜੇ ਵੱਜ ਗਏ ਤੇ ਆਸੇ ਪਾਸਿਓਂ face ਪ੍ਰੋਪਰ ਹੋ ਗਿਆ ਤੇ ਫਿਰ ਉਹ face ਟੱਚ ਹੋਣਾ ਸ਼ੁਰੂ ਹੋਊਗਾ। ਉਸ face ਦੇ ਸਾਈਡ ਨੂੰ ਵਧਾਉਣ ਵਾਸਤੇ, ਚਾਲ ਨੂੰ ਵਧਾਉਣ ਵਾਸਤੇ ਇਹ ਪਾਈਪ ਲਾਹੁਣੀ ਬਹੁਤ ਜ਼ਰੂਰੀ ਸੀ, ਤਾਂ ਜੋ 4-5 ਇੰਚ ਰਾਈਟ ਤੇ 4-5 ਇੰਚ ਲੈਫਟ ਇਹ ਲੰਬਾ ਅੱਗੇ ਪਿੱਛੇ ਜਾ ਸਕੇ। ਵੀਡੀਓ ਲੰਬੀ ਜ਼ਰੂਰ ਹੋ ਜਾਂਦੀ ਆ, ਵੇਖ ਲਿਆ ਕਰੋ ਮਿੱਤਰੋ, ਮਿਸਤਰੀ ਬਣ ਜਾਓਗੇ। ਸੋ ਚਾਲ ਆਪਾਂ ਕਰ ਲਈ ਜੀ ਲੰਬੀ। ਗੁਰੂ ਮਹਾਰਾਜ ਭਲਾ ਕਰੇ, ਅਗਲੇ ਦਾ ਵੀ ਕੋਈ ਸਵਾਰਿਆ ਜਾਵੇ ਤੇ ਸਾਡਾ ਵੀ ਕੀਤੀ ਮਿਹਨਤ ਆ ਜਿਹੜੀ ਉਹ ਸਫਲ ਹੋ ਜਾਏ। ਗੁਰਮੁਖ ਪਿਆਰਿਓ, ਅਸੀਸ ਜ਼ਰੂਰ ਬਖਸ਼ ਦਿਆ ਕਰੋ, ਕਿਉਂਕਿ ਕੰਮ ਦੇ ਨਾਲ ਅਸੀਂ ਸੇਵਾ ਵੀ ਨਿਭਾ ਲੈਂਦੇ ਹਾਂ, ਪਰ ਲੋਕਾਂ ਨੂੰ ਸੋਚ ਹੈ, ਕਿਸੇ ਨੂੰ ਅਸੀਂ ਚੰਗੇ ਵੀ ਲੱਗਦੇ ਹਾਂ ਤੇ ਕਿਸੇ ਨੂੰ ਅਸੀਂ ਮੰਦੇ ਵੀ ਲੱਗਦੇ ਹਾਂ। ਉਹ ਸੋਚ ਤੇ ਡਿਪੈਂਡ ਕਰਦਾ। ਚੰਗੀ ਸੋਚ ਵਾਲਾ ਵਿਅਕਤੀ ਹਮੇਸ਼ਾ ਉਹਨੂੰ ਅਸੀਂ ਚੰਗੇ ਲੱਗਾਂਗੇ, ਜਿਸ ਦੀ ਸੋਚ ਥੋੜ੍ਹੀ ਹਲਕੀ ਹੈ ਉਹਨੂੰ ਅਸੀਂ ਮੰਦੇ ਵੀ ਲੱਗਾਂਗੇ। ਸੋ ਦੋ ਜਣਿਆਂ ਦੀ ਮਿਹਨਤ ਹੈ, ਪੂਰਾ ਦਬਾਅ ਦੇ ਰਹੇ ਹੈ ਤੇ ਫਰਕ ਹੈ ਜਿਹੜਾ ਉਹ ਕੱਢ ਰਹੇ ਹੈ। ਕੋਈ ਵੀ ਚੀਜ਼ ਹੈ, ਦੇਸ਼ 'ਚ ਜਾਈਏ ਚਾਹੇ ਵਿਦੇਸ਼ 'ਚ ਜਾਈਏ, ਬਾਈ ਜੀ ਮਿਹਨਤ ਕਿਤੇ ਮਰਜ਼ੀ ਕਰ ਲਓ, ਮਿਹਨਤ ਰੰਗ ਲੈ ਕੇ ਆਉਂਦੀ ਹੈ। ਤੁਹਾਡਾ ਗੁਣ ਹੈ ਨਾ ਜਿਹੜਾ ਕੋਈ ਖੋਹ ਨਹੀਂ ਸਕਦਾ। ਜਿਹੜੀ ਤੁਹਾਡੀ ਕਿਰਤ ਹੈ, ਤੁਹਾਡਾ ਹੁਨਰ ਹੈ, ਪੈਸਾ ਧੇਲਾ ਤਾਂ ਗਵਾਚਿਆ ਜਾ ਸਕਦਾ ਹੈ, ਨਾ ਕੀਤਾ ਹੋਇਆ ਸਿਮਰਨ ਗਵਾਚੇ ਤੇ ਨਾ ਕੀਤਾ ਹੋਇਆ ਤੁਹਾਡਾ ਮਿਹਨਤ ਤੇ ਤੁਹਾਡਾ ਗੁਣ ਹੈ, ਇਹ ਹਮੇਸ਼ਾ ਤੁਹਾਡੇ ਨਾਲ ਸਫਲ ਹੀ ਰਹਿੰਦਾ। ਸੋ ਰਿਜ਼ਲਟ ਲਾਸਟ ਤੇ ਦੇ ਕੇ ਹੁਣ ਤੁਹਾਨੂੰ ਦਿਖਾਵਾਂਗੇ। ਕਮੈਂਟ ਪਾਉਣ ਵਾਲਾ ਇਹ ਨਾ ਕਹੇ ਵੀ ਬਾਈ ਜੀ ਐਮਰੀ ਵਿੱਚ ਜਾਊ। ਐਮਰੀ ਬਾਈ ਜੀ ਬਹੁਤ ਜ਼ਬਰਦਸਤ ਬੰਦੋਬਸਤ ਕੀਤਾ, ਇਹਨੂੰ ਵੈਕਮ ਕਰਕੇ ਸਾਰੀ ਐਮਰੀ ਨੂੰ ਚੱਕਾਂਗੇ ਤੇ ਸਫਾਈ ਕਰਾਂਗੇ, ਹਵਾ ਮਾਰਾਂਗੇ। ਸਾਨੂੰ ਵੀ ਪਤਾ ਹੈ ਜਿਸ ਵਿਅਕਤੀ ਨੇ ਗਾਂਹ ਕਮੈਂਟ ਪੁੱਠਾ ਸਿੱਧਾ ਪਾਉਣਾ ਹੈ, ਉਹਦੀ ਸੋਚ ਤੋਂ ਅਸੀਂ ਪਹਿਲਾਂ ਅੱਗੇ ਹੀ ਚੱਲਦੇ ਹਾਂ ਮਿੱਤਰੋ।
ਸੋ ਦੋਸਤੋ, ਕਿੱਥੋਂ ਕਿੱਥੋਂ ਨਹੀਂ ਲੱਗ ਰਿਹਾ ਤੇ ਕਿੱਥੋਂ ਕਿੱਥੋਂ ਲੱਗ ਰਿਹਾ, ਉਹੀ ਤੁਹਾਨੂੰ ਜੱਜ ਕਰਾਉਣਾ ਆਪਾਂ। ਲਓ ਜੀ, ਆ ਲਓ ਮਿੱਤਰੋ, ਇੱਥੇ ਟੱਚ ਕਰ ਗਿਆ ਤੇ ਇੱਥੇ ਹਜੇ ਟੱਚ ਨਹੀਂ ਕੀਤਾ। ਆਹ ਵੇਖੋ, ਜਿੱਥੇ ਹਜੇ ਚਮਕ ਪਈ ਹੈ, ਇਹਦਾ ਮਤਲਬ face ਦਾ ਫਰਕ ਹੈਗਾ। ਜਿੰਨੀ ਬਰੀਕੀ ਤੇ ਡੀਪ ਨੌਲੇਜ ਅਸੀਂ ਦਿੰਨੇ ਆ, ਗੁਰੂ ਮਹਾਰਾਜ ਕਰੇ ਸਾਰੇ ਹੀ ਦੇਣ। ਹੋ ਸਕਦਾ ਇੱਕ ਅੱਧਾ ਵਿਅਕਤੀ ਦਿੰਦਾ ਹੋਵੇ, ਪਰ ਮਿਹਨਤ ਦਾ ਫਲ ਜ਼ਰੂਰ ਪਾਇਆ ਕਰੋ, ਮੁੱਲ ਮੋੜਿਆ ਕਰੋ ਵੀਡੀਓ ਸ਼ੇਅਰ ਕਰਕੇ। ਤੋਂ ਹੌਲੀ ਹੌਲੀ face ਸਾਈਡਾਂ ਦੇ ਉੱਚੀਆਂ ਆ, ਡਾਊਨ ਹੈ, ਇਹਨਾਂ ਨੂੰ ਆਪਾਂ ਸੈੱਟ ਕਰ ਰਹੇ ਹਾਂ। ਬਾਈ ਗ੍ਰੀਨ ਇੰਜੀਨੀਅਰਿੰਗ ਵਰਕਸ ਵਾਲਾ ਲੱਕੀ ਵੀਰਾ ਆ ਗਿਆ, ਕਿਉਂਕਿ ਬੋਰਿੰਗ ਦੇ ਵਿੱਚ ਨਾਂ ਹੈ ਇਹਨਾਂ ਦਾ। ਲੱਕੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ, ਤੁਸੀਂ ਸਾਡੀ ਦੁਕਾਨ 'ਚ ਚਰਨ ਪਾਏ।
ਜੀ।
ਇਹ ਸਮਝ ਲਓ ਵੀ ਤੁਹਾਡੇ ਦਾਦਾ ਜੀ ਇਸ ਕੰਮ ਦੇ ਭੀਸ਼ਮ ਪਿਤਾਮਾ ਸੀ।
ਜੀ ਬਾਈ।
ਵੀਰੇ, ਤੂੰ ਤਾਂ ਸਾਨੂੰ ਆਖਿਆ ਸੀਗਾ ਵੀ ਹੋਨਿੰਗ ਮਾਰਨ ਤੋਂ ਪਹਿਲਾਂ ਬਾਈ, ਪਰ ਮੈਂ ਤੈਨੂੰ ਆਖਿਆ ਸੀ ਵੀਰੇ ਵੀ ਬਾਈ ਬੰਦੇ ਪੈਸੇ ਨਹੀਂ ਲਾਉਣ ਵਾਲੇ।
ਹਾਂਜੀ। ਨਹੀਂ ਲਾਉਣ ਵਾਲੇ, ਹਾਂਜੀ।
ਤਿੰਨ ਵਾਰੀ ਬੋਰਿੰਗ ਹੋਈ ਹੈ ਪਹਿਲਾਂ, ਇਹਦਾ ਮਤਲਬ 20 ਤੇ ਪੀਸ ਗਏ ਹੈ।
ਹਾਂਜੀ। ਹਾਂਜੀ।
ਠੀਕ ਹੈ, ਮੈਂ ਇਹ ਸਮਝਦਾ ਵੀ ਜਿਹੜੇ ਬੋਰਿੰਗ ਵਾਲੇ ਨੁਕਸ ਪਾਉਂਦੇ ਆ, ਉਹ ਤੁਸੀਂ ਕੱਢਦੇ ਹੋ।
ਹਾਂਜੀ। ਜੀ।
ਠੀਕ ਹੈ।
ਹਾਂਜੀ।
ਕਾਲਰ ਹੈ ਜਿਹੜੀ, ਇਹ ਚੱਲਣ ਦਾ ਕਾਰਨ ਇਹ ਹੈ ਵੀ ਕਾਲਰ ਉੱਪਰਲੇ ਪਾਸੇ ਢਿੱਲੀ ਜਿਹੀ ਸੱਟ ਲਾ ਕੇ ਛੱਡ ਦਿੰਦੇ, ਉੱਤੇ ਬਣਾਉਣ ਜਾਂ ਥੱਲੇ ਬਣਾਉਣ। ਸਲੀਵ ਆ ਜਿਹੜੀ, ਉਹ ਪ੍ਰੋਪਰ ਲੌਕ ਨਹੀਂ ਹੋਈ।
ਲੌਕ ਨਹੀਂ ਹੋਈ ਜੀ, ਹਾਂਜੀ।
ਜਦੋਂ ਇਹ ਤੇ ਦਬਾਅ ਪੈਂਦਾ, ਗਰਮ ਹੁੰਦੀ ਹੈ, ਸਲੀਵ 1000 ਦੇ ਹਿਸਾਬ ਨਾਲ ਥੱਲੇ ਚਲੀ ਜਾਂਦੀ ਹੈ।
ਹਾਂਜੀ।
ਜਿਹੜਾ ਸਾਨੂੰ ਹੁਣ ਪੰਗਾ ਪਿਆ, ਜਿੱਥੇ ਕਾਲਰ ਦੇ ਉੱਪਰ
ਹਾਂਜੀ। ਹਾਂਜੀ।
HeadGasket ਨੇ ਦਬਾਅ ਪਾਉਣਾ ਸੀ, ਉਹ ਦਬਾਅ ਘਟ ਗਿਆ।
ਹਾਂਜੀ।
ਸੋ ਤੁਹਾਡਾ ਧੰਨਵਾਦ ਹੈ ਬਾਈ ਜੀ, ਤੁਸੀਂ ਸਾਡਾ ਨੁਕਸ ਕਢਾਉਣ ਆਏ ਹੋ।
ਨਹੀਂ ਬਾਈ ਜੀ, ਇਹ ਤੁਸੀਂ ਕੰਮ ਕਰ ਰਹੇ ਹੋ, ਇਹ ਕੋਈ ਮਕੈਨਿਕ ਕਰਕੇ ਰਾਜੀ ਨਹੀਂ ਇੱਥੇ। ਉਹ ਤਾਂ ਸਾਰਾ ਇੰਜਨ ਖੋਲ੍ਹ ਕੇ ਲਾ ਦਿੰਦੇ ਆ, ਕਹਿੰਦੇ ਨਹੀਂ face ਅਸੀਂ ਨਹੀਂ ਕਰਾਉਣਾ ਅਸੀਂ। ਤੁਸੀਂ ਇਹ ਜਿਹੜਾ ਕਰ ਰਹੇ ਹੋ, ਇਹ ਬਹੁਤ ਮਿਹਨਤ ਵਾਲਾ ਕੰਮ ਹੈ। ਤੁਸੀਂ ਕਸਟਮਰ ਦਾ ਸੋਚ ਵੀ ਰਹੇ ਹੋ ਔਰ ਨੁਕਸ ਵੀ ਕੱਢ ਰਹੇ ਹੋ।
ਲੱਕੀ ਭਾਜੀ, ਕਿਰਪਾ ਗੁਰੂ ਮਹਾਰਾਜ ਦੀ, ਬਾਬਾ ਜੀ ਦੀ ਕਿਰਪਾ ਹੈ।
ਹਾਂਜੀ। ਜੀ।
ਮੈਂ ਇੱਕ ਇੱਥੇ ਗੱਲ ਤੈਨੂੰ ਕਹਿਣਾ ਬਈ, ਜਦੋਂ ਲੋਕ ਗੱਡੀ ਲੈਂਦੇ ਆ ਉਦੋਂ ਸਸਤਾ ਵੇਖਦੇ ਆ, ਜਦੋਂ ਬੋਰਿੰਗ ਵਾਲੇ ਕੋਲੇ ਜਾਣਾ ਹੈ ਉਦੋਂ ਸਸਤਾ ਸੋਚਦੇ ਆ, ਜਦੋਂ ਮਿਸਤਰੀ ਕੋਲੇ ਜਾਣਾ ਉਦੋਂ ਸਸਤਾ ਸੋਚਣੇ ਆ, ਜਦੋਂ 5G ਤੇ 8G ਤੇ 9G mat ਰੱਖਣੇ ਆ, ਉਹ ਉਹਨੂੰ ਪਤਾ ਨਹੀਂ ਵੀ ਇਹ ਕਿਵੇਂ ਧੋਤੇ ਜਾਣੇ ਆ ਜਾਂ ਕੀ ਹੋਣਾ, ਉਹ ਧਰਾਉਣੇ ਆ।
ਜੀ। ਹਾਂਜੀ। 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 ਹਾਂਜੀ।
ਗੱਡੀ ਓਨੇ ਦੀ ਨਹੀਂ, ਉਦੋਂ ਵੱਧ ਅਲਾਏ ਵੀਲ ਪਾਉਣਾ ਚਾਹੁੰਦੇ ਆ।
ਹਾਂਜੀ।
ਦੇਖੋ, ਜਿਹੜਾ ਕੰਮ ਕਰਨ ਵਾਲਾ, ਐਕਚੁਅਲੀ ਚੱਲਣ ਵਾਲੀਆਂ ਕਿਹੜੀਆਂ ਚੀਜ਼ਾਂ, ਮਕੈਨਿਜ਼ਮ, ਪਿਸਟਨ, ਸਲੀਬਾਂ, ਬੋਰਿੰਗ, ਠੀਕ ਹੈ, ਉਸ ਪਾਸੇ ਤਾਂ ਲੋਕ ਧਿਆਨ ਨਹੀਂ ਵੀਰ ਦਿੰਦੇ।
ਹਾਂਜੀ। ਬਿਲਕੁਲ ਜੀ। ਹਾਂਜੀ।
ਤੁਹਾਡੇ ਕੋਲ ਅਸੀਂ ਬੋਰਿੰਗ ਕਰਾਉਣ ਦਾ ਮਤਲਬ ਕੀ ਹੈ?
ਹੂੰ।
ਤੁਸੀਂ ਜਿਵੇਂ ਮੈਂ ਕੰਮ ਨੂੰ ਫੜਦਾ, ਤੁਸੀਂ ਪਹਿਲਾਂ ਬੋਰ ਹੋ ਕੇ ਆਈ ਵੀ ਗੱਡੀ ਨੂੰ ਜਾਂਚਦੇ ਆ ਵੀ ਇਹਦੇ ਚ ਨੁਕਸ ਪਹਿਲਾਂ ਕੀ ਰਿਹਾ।
ਹਾਂਜੀ। ਹਾਂਜੀ, ਬਿਲਕੁਲ ਜੀ।
ਸਹੀ ਤਰੀਕਾ ਤਾਂ ਇਹੀ ਹੈ ਨਾ?
ਹਾਂਜੀ, ਬਿਲਕੁਲ ਇਹ ਹੈ।
ਆਪਾਂ ਹੁਣ ਇਹਨੂੰ ਬਾਰ-ਬਾਰ ਇਹਦੇ ਤੇ ਡੀਜ਼ਲ ਅਪਲਾਈ ਕਰ ਰਹੇ ਹਾਂ, ਇਹਦੇ ਤੇ, ਇੱਕ ਮਿੰਟ ਬੇਟਾ, ਇਹਦੇ ਤੇ ਐਮਰੀ ਲਾ ਰਹੇ ਹਾਂ।
ਹੂੰ।
ਜਿਹੜੀ ਕਿ ਹਰੇਕ ਵਿਅਕਤੀ ਜਿੰਨੀ ਮਿਹਨਤ ਆਪਾਂ ਕਰਦੇ ਆਂ, ਉਹ ਕਰਨਾ ਨਹੀਂ ਚਾਹੁੰਦਾ ਤੇ ਗਾਹਕ ਮਿਹਨਤ ਦੇਣਾ ਨਹੀਂ ਚਾਹੁੰਦਾ।
ਹਾਂਜੀ, ਉਹ ਗਾਂਹ ਅੱਗੋਂ ਕਰਵਾਉਣਾ ਚਾਹੁੰਦਾ, ਸੋ ਕਸਟਮਰ ਦਾ ਉਸ ਚੀਜ਼ 'ਤੇ ਨੁਕਸਾਨ ਜ਼ਿਆਦਾ ਹੁੰਦਾ।
ਮੈਂ ਭਾਜੀ ਮੰਨਦਾ ਹੁਣ ਮਕੈਨਿਕ ਵੀਰ ਗੁੱਸੇ ਨਾ ਹੋਣ, ਨਵੇਂ ਨਵੇਂ ਜਵਾਕ ਹੈ।
ਹਾਂ। ਹਾਂਜੀ, ਹਾਂ
ਅਸੀਂ ਇੰਡਿਕਾ ਦੇ ਵੀ ਇੰਜਨ ਵੱਢੇ ਆ, ਅਸੀਂ ਇੰਡਿਕਾ ਦੇ ਹੈੱਡ ਵੀ ਕੀਤੇ ਹੋਏ ਆ।
ਜੀ।
ਹੁਣ ਤੁਹਾਡੇ ਕੋਲੇ ਜੇ ਹੈੱਡ ਆ ਗਿਆ, ਉਹ ਕਹਿੰਦੇ ਵਾਲ ਸੀਲਾ ਪਾ ਕੇ ਤੁਸੀਂ ਤਿਆਰ ਕਰ ਦਿਓ ਜੀ। ਤੁਹਾਡਾ ਕੰਮ ਹੈ?
ਹਾਂਜੀ,
ਤੁਹਾਡਾ ਕੰਮ ਹੈ ਵਾਲ ਸੀਲਾ ਪਾ ਕੇ ਹੈੱਡ ਤਿਆਰ ਕਰਨਾ?
ਨਹੀਂ ਨਹੀਂ ਨਹੀਂ, ਇਹ ਤਾਂ ਹੈਡ ਮਕੈਨਿਕ ਦਾ।
ਤੁਹਾਡਾ ਕੰਮ ਹੀ ਹੈ, ਤੁਹਾਡਾ ਕੰਮ ਹੈ ਕਸਟਮਾਈਜ਼ ਕਰਨਾ।
ਹਾਂਜੀ,
ਉਸ ਤੋਂ ਬਾਅਦ ਮਕੈਨਿਕ ਉਹਨੂੰ ਸੀਟਾਂ ਨੂੰ ਚੈੱਕ ਕਰੇ, face ਨੂੰ ਚੈੱਕ ਕਰੇ, ਮੇਨ ਬਿਗਰਾਂ ਨੂੰ ਚੈੱਕ ਕਰੇ, ਰਿੰਗ ਪਾਵੇ। ਉਹ ਦਿਨ ਵੀ ਦੂਰ ਨਹੀਂ ਬਾਈ ਜੀ, ਤੁਹਾਨੂੰ ਰਿੰਗ ਵੀ ਪਾ ਕੇ ਦੇਣੇ ਪੈਣੇ ਜਿੰਨੀ ਕੁ ਮਿਸਤਰੀਆਂ ਨੂੰ ਨੌਲੇਜ ਆ।
ਬਿਲਕੁਲ ਸਹੀ। ਹੁਣ ਤਾਂ ਹੁਣ ਵੀ ਕਹਿੰਦੇ ਆ, ਕਹਿੰਦੇ ਪਿਸਟਨ ਦੇ ਜਿਹੜੇ ਲੌਕ ਆ ਸਾਈਡਾਂ ਵਾਲੇ ਪਿੰਨਾਂ ਵਾਲੇ ਪਾ ਕੇ ਭੇਜੋ ਉੱਥੇ। ਦੱਸੋ, ਗੱਲ ਤਾਂ ਉਹੀ ਇਹਨਾਂ ਨੂੰ ਦੱਸੋ, ਇਹ ਹੁਣ ਸਾਡੀ ਜੌਬ ਥੋੜੀ ਆ ਇਹ।
ਕਿਉਂ ਪੈਂਦੇ ਨਹੀਂ? ਹੁਣ ਲੌਕ ਦੇਖੋ, ਲੌਕ ਪਾ ਕੇ ਲੌਕ ਨੂੰ ਘੁਮਾਉਣਾ ਜ਼ਰੂਰੀ ਹੈ, ਉਹਦੀ ਸੀਟ ਬੈਠੀ ਕਿ ਨਹੀਂ ਬੈਠੀ।
ਹਾਂ ਹਾਂ ਹਾਂ,
ਇੱਕ ਪੁਰਾਣਾ ਬੰਦਾ ਖਰਲ ਕੀਤਾ ਹੀ ਕਰ ਸਕਦਾ।
ਹੂੰ
ਤੁਹਾਡੇ ਵਿਰਸੇ 'ਚ ਤੁਹਾਡੇ ਦਾਦਾ ਜੀ ਤੋਂ ਕੰਮ ਕਰਦੇ ਆ ਰਹੇ, ਮੈਂ ਆਪਦੇ ਉਸਤਾਦ ਤੋਂ ਸਿੱਖ ਕੇ ਕੰਮ ਕਰਦਿਆਂ ਉਮਰ ਬੀਤ ਗਈ।
ਹੂੰ, ਹਾਂਜੀ, ਹੂੰ
ਸੋ ਰਿਜ਼ਲਟ ਦੇਵਾਂਗੇ। ਤੁਹਾਡਾ ਬਹੁਤ ਧੰਨਵਾਦ ਜਿਹੜੀ ਤੁਸੀਂ ਸਾਨੂੰ ਨੇਕ ਰਾਏ ਦਿੱਤੀ। ਦੋਸਤੋ, ਬਾਈ ਜੀ ਤੋਂ ਬੋਰਿੰਗ ਦਾ ਕੰਮ ਕਰਾਓਗੇ ਨਾ, ਕਿਤੇ ਇਦਾਂ ਦੀ ਮੁਸੀਬਤ ਨਹੀਂ ਪੈਂਦੀ। ਸਾਡੇ ਨਾਲ ਇਹ ਇੰਜਨ ਹੋਇਆ ਹੋਇਆ, ਅਸੀਂ ਖੋਲ੍ਹ ਲਿਆ। ਜਦੋਂ ਬਜਟ ਬਣਾਉਣੇ ਆ, ਅਸੀਂ ਇਸ ਬਜਟ ਨੂੰ 30 ਤੋਂ 40 ਲੈ ਗਏ ਪਿਸਟਨ ਪੁਰਾਣੇ ਪਾ ਕੇ। ਹੁਣ 30 ਤੋਂ 40 ਲੈ ਜਾਂਗੇ, 40 ਤੋਂ 50 ਲੈ ਜਾਂਗੇ, ਕਸਟਮਰ ਉੱਥੇ ਜਾ ਕੇ ਖੜਦਾ ਨਹੀਂ।
ਜੀ ਬਿਲਕੁਲ ਹੈ।
ਹੋ ਸਕਦਾ ਇਹਦਾ ਬਲਾਕ ਬਦਲਣਾ ਪੈ ਜਾਂਦਾ ਜੇ ਓਵਰਟੀ ਜ਼ਿਆਦਾ ਹੈ।
ਹਾਂਜੀ ਹਾਂਜੀ
ਅਸੀਂ ਹੁਣ ਇਹਨੂੰ ਇੱਥੇ ਸਮੇਟ ਕੇ ਆਪਦਾ ਸਮਾਂ ਵੱਧ ਲਾ ਕੇ ਕਸਟਮਰ ਦਾ ਫਾਇਦਾ ਕਰਕੇ ਕੁਝ ਫਾਇਦਾ ਹੀ ਕਰਨਾ ਚਾਹੁੰਦੇ ਹਾਂ।
ਹਾਂਜੀ, ਹਾਂ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਠੀਕ ਹੈ ਭਾਜੀ, ਬਹੁਤ ਧੰਨਵਾਦ ਭਾਜੀ।
Thank you. 9478702128, 9478702128।
ਮੇਰੀ ਦੁਕਾਨ ਤੋਂ ਬਹੁਤ ਨੇੜੇ ਹੈ, GT road ਤੋਂ ਉਹ ਸਾਹਮਣੇ ਸ਼ਾਪ ਹੈ ਜੀ। ਇੱਧਰਲੇ ਪਾਸੇ ਨੂੰ ਚਲੇ ਜਾਓਗੇ ਤਾਂ ਇਹਨਾਂ ਦੀਆਂ 7 ਦੁਕਾਨਾਂ ਛੱਡ ਕੇ ਹੈ। ਇਸ ਗਲੀ ਵਿੱਚ ਦੀ ਇਹਨਾਂ ਦੀ ਬੈਕ ਲੱਗਦੀ ਹੈ, ਇੱਥੋਂ ਵੀ 7 ਦੁਕਾਨਾਂ ਛੱਡਣੀਆਂ ਤੇ GT road ਤੋਂ ਵੀ 7 ਛੱਡਣੀਆਂ। ਜੇ ਲੁਧਿਆਣੇ ਵੱਲੋਂ ਆਈਏ ਤੇ ਕਾਲਸਾ ਰੋਡ ਤੋਂ ਸ਼ਰਾਬ ਵਾਲਾ ਠੇਕਾ, ਨਾਲ ਫਿਰ ਉਹਦੇ ਇੱਕ ਪੰਪ ਵਾਲੀ ਦੁਕਾਨ, ਮਾਈਕਰੋ ਗਲੋਬਲ ਹਨਾ, ਤੇ ਨਾਲ ਦੀ ਨਾਲ ਖਾਲੀ ਸਪੇਸ ਗ੍ਰੀਨ ਇੰਜੀਨੀਅਰਿੰਗ ਵਰਕਸ।
ਫਿਰ ਨਾਲ ਹੀ ਆਪਣੀ ਆ। ਹਾਂਜੀ।
ਸੋ ਗ੍ਰੀਨ ਇੰਜੀਨੀਅਰਿੰਗ ਵਾਲੇ ਬਾਈ ਨੇ ਆਪਣੇ ਨੂੰ ਇੱਕ 00 ਲਈ ਇੱਕ ਡਾਇਲ ਗੇਜ ਦੇਤੀ। ਆਪਾਂ ਇਹਨੂੰ ਪੂਰੇ ਬਲਾਕ ਤੇ ਘੁਮਾ ਕੇ ਦੇਖਾਂਗੇ। ਮਾਈਕਰੋਨ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਰਹੇਗਾ ਕਿਉਂਕਿ ਉੱਪਰ ਰਗੜਾ ਪ੍ਰੋਪਰ ਵੱਜਿਆ ਜਾਂ ਨਹੀਂ ਵੱਜਿਆ। ਗ੍ਰੀਨ ਇੰਜੀਨੀਅਰਿੰਗ ਵਰਕਸ ਅਸੀਂ ਇਹਨਾਂ ਤੋਂ ਬੋਰਿੰਗ ਕਰਾਈ ਦੀ ਹੈ। face ਆਪਾਂ ਬਿਲਕੁਲ ਉਤਾਰ ਲਿਆ ਹੈ। ਸੋ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਦੋਂ ਵੀ ਤੁਸੀਂ ਕੰਮ ਕਰਾਉਣੇ ਹੋ, ਤਸੱਲੀ ਬਖਸ਼ ਕੰਮ ਕਰਾਇਆ ਕਰੋ। ਜਿਹੜੇ ਵੀ ਸੱਜਣ ਕੰਮ ਕਰਾਉਣ ਦੇ ਪੇਸ਼ੈਂਸ ਤੇ ਤਸੱਲੀ ਨਾਲ ਆਇਆ ਕਰੋ। ਸਾਡੀ ਕੋਸ਼ਿਸ਼ ਹੈ ਅਸੀਂ ਰਿਜ਼ਲਟ ਦਈਏ, ਤੁਹਾਨੂੰ ਜਾਣਕਾਰੀ ਦਈਏ। ਜਿਹੜਾ ਇਹਦੇ ਸਲੀਬਾਂ ਦਾ ਫਰਕ ਸੀ ਆਪਾਂ 100% ਕੱਢ ਚੁੱਕੇ ਹੈਗੇ। ਸੋ ਤੁਹਾਡੇ ਸਾਹਮਣੇ ਕਿੱਦਾਂ ਕਲੀਨਿੰਗ ਲੱਗੀ video, like, share and comment ਜ਼ਰੂਰ ਕਰਿਓ। ਬਹੁਤ ਧੰਨਵਾਦ। Preet Motors Moga, PB 29 ਮੋਗੇ ਵਾਲੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਪਾਰਟ 3 ਦੀ ਵੀਡੀਓ ਦਾ ਕਰੋ ਇੰਤਜ਼ਾਰ, ਉਹਦੇ ਵਿੱਚ ਇਸ ਤੋਂ ਵੀ ਵਧੀਆ ਨੌਲੇਜ ਦੇਵਾਂਗੇ ਬੋਰਿੰਗ ਬਾਰੇ।